ਦਲਜੀਤ ਸਿੰਘ ਲੱਕੀ ਵੱਲੋਂ ਘਣੀਏ ਕੇ ਬਾਂਗਰ ਪਿੰਡ ਦਾ ਦੌਰਾ, ਵਿਕਾਸ ਕਾਰਜ ਤੇ ਕੰਮ ਕਰਵਾਏ ਸ਼ੁਰੂ, ਲੋਕਾਂ ਦੀਆਂ ਸੁਣੀਆਂ ਸਮੱਸਿਆਵਾਂ ਮੌਕੇ ਤੇ ਹੱਲ ਕਰਨ ਦੀ ਕੀਤੀ ਕੋਸ਼ਿਸ਼। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੰਗਠਨ ਦਲਜੀਤ ਸਿੰਘ ਲੱਕੀ ਹਲਕੇ ਦੇ ਪਿੰਡ ਘਣੀਏ ਕੇ ਬਾਂਗਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰਵਾਏ ਗਏ ਅਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ। ਇਸ ਮੌਕੇ ਉਹਨਾਂ ਵੱਲੋਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਹਰ ਵਰਗ ਦੇ ਕੰਮ ਆਮ ਆਦਮੀ ਪਾਰਟੀ ਕਰਵਾ ਰਹੀ ਹੈ ਅਤੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਰੰਗਲਾ ਪੰਜਾਬ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਹਨ ਅਤੇ ਇਸ ਰੰਗਲੇ ਪੰਜਾਬ ਨੂੰ ਬਣਾਉਣ ਲਈ ਆਮ ਆਦਮੀ ਪਾਰਟੀ ਦਾ ਹਰ ਆਗੂ ਅਤੇ ਵਰਕਰ ਸਖਤ ਮਿਹਨਤ ਕਰ ਰਿਹਾ ਹੈ। ਉਹਨਾਂ ਕਿਹਾ ਕਿਸੇ ਵੀ ਵਰਗ ਦਾ ਕੰਮ ਰੁਕਣ ਨਹੀਂ ਦਿੱਤਾ ਜਾਵੇਗਾ।
ਤਾਂ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਹਲਕਾ ਫਤਿਹਗੜ੍ਹ ਚੂੜੀਆਂ ਦਾ ਜਿਹੜਾ ਇਹ ਪਿੰਡ ਆ, ਇਹ ਦੂਜੇ ਨੰਬਰ ਦਾ ਪਿੰਡ ਆ। ਇੱਕ ਨੰਬਰ ਤੇ ਭਗਵਾਲ ਆ, ਦੂਜੇ ਨੰਬਰ ਤੇ ਸਾਡਾ ਇਹ ਘਣੀਏ ਕੇ ਬਾਂਗਰ ਪਿੰਡ ਆ, ਕਿਉਂਕਿ ਇਹ ਮੇਰੇ ਆਪਣਾ ਪਰਿਵਾਰ ਆ ਸਾਰੇ। ਇਹਨਾਂ ਦੇ ਕੰਮ ਕਾਫੀ ਦੇਰ ਦੇ ਰੁਕੇ ਸੀਗੇ, ਉਹ ਆਪਾਂ ਮਤਲਬ ਜਿਹੜਾ ਪ੍ਰਸ਼ਾਸਨ ਤੋਂ ਕਰਵਾਏ ਆ। ਹੁਣ ਇਹਨਾਂ ਦੀ ਸਰਪੰਚੀ ਜਿਹੜੇ ਸੀਗੇ, ਪਹਿਲਾਂ ਕੋਈ ਕੰਮ ਨਹੀਂ ਸੀ ਚੱਲ ਰਿਹਾ, ਬੜੇ ਚਲਦੇ ਵਿਚਾਰੇ ਖੱਜਲ ਖਰਾਬ ਹੋਣ ਦੇ, ਕੋਈ ਸੈਕਟਰੀ ਖਰਾਬ ਕਰਦਾ ਸੀ, ਕੋਈ ਦੂਜੇ ਅਫਸਰ ਜਿਹੜੇ ਉਹ ਕੰਮ ਨਹੀਂ ਕਰਨ ਦਿੰਦੇ। ਉਹ ਆਪਾਂ ਉਹਨਾਂ ਨੂੰ ਸਿੱਧਾ ਕਰ ਲਿਆ। ਜਿਹੜਾ ਕੋਈ ਅਫਸਰ ਅੱਗੇ ਤੋਂ ਕੋਈ ਖਰਾਬ ਕਰਦਾ ਕਿਹੜੇ ਵੀ ਮਹਿਕਮੇ ਦਾ, ਉਹ ਬਖਸ਼ਿਆ ਨਹੀਂ ਜਾਊਗਾ। ਮੈਂ ਇੱਕ ਵਾਰੀ ਤਾਂ ਮੈਂ ਪਿਆਰ ਨਾਲ ਦੱਸਤਾ ਸਾਰਿਆਂ ਨੂੰ, ਜਿਹੜਾ ਬੰਦਾ ਵੀ ਸਾਡੇ ਸਮਾਜ ਦੇ ਲੋਕਾਂ ਨੂੰ, ਸਾਡੇ ਮੋਹਤਬਰਾਂ ਨੂੰ, ਸਾਡੇ ਸਰਪੰਚ ਸਾਹਿਬਾਨ ਆ, ਮੈਂਬਰ ਸਾਹਿਬਾਨ ਆ, ਸਾਡੇ ਸੀਨੀਅਰ ਸਿਟੀਜ਼ਨ ਆ, ਉਹਨਾਂ ਨੂੰ ਕੋਈ ਵੀ ਜਿਹੜਾ ਬੰਦਾ ਤੰਗ ਕਰੂਗਾ, ਮੈਨੂੰ ਆਪਣਾ ਉਹ ਦੁਸ਼ਮਣ ਸਮਝ ਲਓ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਮੈਂ ਉਹਦਾ ਨੀਵਾਂ ਹੋ ਕੇ ਮੈਂ ਹੱਥ ਜੋੜ ਕੇ ਉਹਦਾ ਮਤਲਬ ਮੈਂ ਸਿਫਾਰਸ਼ ਕਰੂੰਗਾ ਮਾਨ ਸਾਹਿਬ ਨੂੰ ਕਿ ਇਸ ਬੰਦੇ ਨੂੰ ਸਨਮਾਨਿਤ ਕੀਤਾ ਜਾਏ। ਜਿਹੜੇ ਕਰਪਟ ਲੋਕ ਆ, ਜਿਹੜੇ ਸਾਡੇ ਲੋਕਾਂ ਨੂੰ ਤੰਗ ਕਰਦੇ ਆ, ਕਿਉਂਕਿ ਸਰਕਾਰ ਕੋਲ ਤਨਖਾਹ ਲੈਂਦੇ ਆ, ਕੋਈ ਕਠਪੁਤਲੀਆਂ ਬਣ ਕੇ ਜਿਹੜਾ ਉਹ ਗਲਤ ਕੰਮ ਕਰਦੇ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਹੁਣ ਇਦਾਂ ਨਹੀਂ ਹੋਣਾ। ਹੁਣ ਚੰਗੇ- ਤਗੜੇ ਹੋ ਕੇ ਜਿਹੜਾ ਕੋਈ ਪਹਿਲਾਂ ਕਰ ਲਿਆ ਕਰ ਲਿਆ, ਹੁਣ ਅੱਜ ਤੋਂ ਬਾਅਦ ਕੋਈ ਵੀ ਜਿਹੜਾ ਵਾ ਅਫਸਰ ਕੋਈ ਵੀ ਹੋਵੇ, ਉਹ ਸਮਾਜ ਦੇ ਹੱਕ 'ਚ ਕੰਮ ਕਰੇ, ਚੰਗੇ ਕੰਮ ਕਰੇ, ਇਮਾਨਦਾਰੀ ਨਾਲ ਕੰਮ ਕਰੇ, ਮੈਂ ਉਹਦੇ ਨਾਲ ਆ। ਬਾਕੀ ਪਿੰਡ ਵਾਲਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਤੁਹਾਡੀ ਇੱਜ਼ਤ ਮਾਣ ਪੂਰਾ ਹੋਊਗਾ, ਸਰਕਾਰ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਹਰ ਵੇਲੇ, ਰਾਤ ਦਿਨ ਜਦੋਂ ਵੀ ਮੈਨੂੰ ਕੋਈ ਫੋਨ ਕਰੂਗਾ ਮੈਂ ਹਰ ਵੇਲੇ ਹੀ ਹਾਜ਼ਰ ਹਾਂ। ਤੁਹਾਡੇ ਪਿੰਡ ਦੇ ਕਈ ਸਮੱਸਿਆਵਾਂ ਜਿਹੜੀਆਂ ਹੈਗੀਆਂ ਵਾ, ਮਤਲਬ ਕੱਚੇ ਕੋਠਿਆਂ ਦੀਆਂ, ਕੁਛ ਤੇ ਪੈ ਗਏ ਹੋਣੇ ਜੀ।
ਕੱਚੇ ਕੋਠੇ ਦੀ ਅਸੀਂ ਕੀਤੀਆਂ ਵਾ ਤੇ ਹੋਰ ਵੀ ਬੜੇ ਕੰਮ ਆ।
ਨਹੀਂ ਪਾਈ ਜੀ।
ਤੁਹਾਡੇ ਜਿਹੜਾ ਜੀਆਰਐਸ ਹੈ, ਹਾਂ, ਤੁਹਾਡੇ ਮਤਲਬ ਰਾਸ਼ਨ ਕਾਰਡਾਂ ਦੀ ਪ੍ਰੋਬਲਮ ਆ, ਤੁਹਾਡੇ ਕੱਚੇ ਕੋਠਿਆਂ ਦੀ ਪ੍ਰੋਬਲਮ ਆ, ਤੁਹਾਡੇ ਸੀਵਰੇਜ ਆ, ਉਹ ਤੇ ਚਲੋ ਕੰਮ ਸ਼ੁਰੂ ਹੋ ਗਿਆ।
ਹੂੰ
ਹੋਰ ਵੀ ਗ੍ਰਾਂਟ ਜਿਹੜੀ ਆ ਡੀ ਸਾਹਿਬ ਨੂੰ ਕਹਿ ਕੇ ਆਪਾਂ ਕਰਵਾ ਦਾਂਗੇ। ਧਰਮ ਮਤਲਬ ਜਿੱਦਾਂ ਆਪਣੀਆਂ ਧਰਮਸ਼ਾਲਾ ਬਣੀ ਤਾਂ
ਹੂੰ ਨਹੀਂ, ਇੱਥੇ ਲੱਕੀ ਜੀ ਕੰਮ ਕਾਫੀ ਨੇ ਸਾਡੇ ਪਿੰਡ ਦੇ, ਉਹ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਬਹਿ ਕੇ ਦੱਸਾਂਗੇ, ਕਿਉਂਕਿ ਸਾਡਾ ਪਿੰਡ ਕਾਫੀ ਪਿਛੜਿਆ ਹੋਇਆ।
ਹਾਂ, ਤੇ ਕੋਈ ਗੱਲ ਨਹੀਂ ਜੀ, ਇਹ ਸਾਰੇ ਤੁਹਾਡੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ। ਔਰ ਬਾਕੀ ਜੇ ਕਿਸੇ ਦੀ ਕੋਈ ਸਮੱਸਿਆ ਹੁੰਦੀ ਆ, ਆਪਾਂ ਸੁਖਰਾਜ ਭਾਜੀ ਬੈਠੇ ਆ, ਮੈਂ ਬੈਠਾ, ਤੁਹਾਡੇ ਸਾਰੇ ਪਿੰਡ ਦੇ ਮੋਤਬਰ ਨੇ, ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆ, ਮੈਂ ਤੁਹਾਡਾ ਆਪਣਾ ਛੋਟਾ ਭਰਾ ਵਾਂ, ਧਾਲੀਵਾਲ ਦਫ਼ਤਰ ਆ, ਘਰ ਆ ਜਾਓ, ਜਿੱਥੇ ਮਰਜ਼ੀ ਆਓ, ਕੋਈ ਕਿਸੇ ਤਰ੍ਹਾਂ ਦਾ ਤੁਹਾਡਾ ਕੰਮ ਨਹੀਂ।
ਜੀ ਅੱਜ ਅਸੀਂ ਸਾਰਾ ਪਿੰਡ ਘਣੀਏ ਕੇ ਬਾਂਗਰ ਇਕੱਠੇ ਹੋਏ ਆ ਜੀ, ਤੇ ਅਸੀਂ ਕੁਝ ਆਪਣੇ ਗ੍ਰਾਮੀਣ ਸਭਾ ਦੇ ਮਤੇ ਹੀ ਉਹ ਪਾਏ ਨੇ, ਤੇ ਦੂਜਾ ਸਾਡੇ ਪਿੰਡ ਦੀ ਬਹੁਤ ਹੀ ਚਿਰਾਂ ਤੋਂ ਸਾਡੇ ਪਿੰਡ ਦਾ ਇੱਕ ਬਹੁਤ ਵੱਡਾ ਕੰਮ ਹੀ ਜਿਹੜਾ ਆ ਨਾਲੇ ਤੇ ਤੁਸੀਂ ਵੇਖਣ ਡਏ ਜੇ, ਇਹਦਾ ਪਾਣੀ ਬਿਲਕੁਲ ਲੀਕ ਹੋਣ ਡਿਆ ਸੀ, ਜੋ ਕਿ ਪਿਛਲੇ ਚਾਰ ਪੰਜ ਸਾਲ ਤੋਂ ਬਹੁਤ ਜ਼ਿਆਦਾ ਨਰਕ ਭਰੀ ਜ਼ਿੰਦਗੀ ਜਿਹੜੀ ਅਸੀਂ ਬਤੀਤ ਕਰ ਰਹੇ ਹਾਂ। ਤੇ ਇਹ ਅਸੀਂ ਕਾਫੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਇਸ ਮਸਲੇ 'ਚ ਕੀਤੀ। ਅਸੀਂ ਸਮੂਹ ਪੰਚਾਇਤ ਆਪਣੇ ਨਗਰ ਵੱਲੋਂ ਸਰਦਾਰ ਦਲਜੀਤ ਸਿੰਘ ਜੀ ਲੱਕੀ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬੜੇ ਚਿਰਾਂ ਤੋਂ ਰੁਕੇ ਹੋਏ ਕੰਮ ਨੂੰ ਇਹਨਾਂ ਨੇ ਪ੍ਰਵਾਨਗੀ ਦਵਾਈ ਆ। ਅਸੀਂ ਦੁਬਾਰਾ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਅੱਗੇ ਵੀ ਇਹ ਇਸੇ ਤਰ੍ਹਾਂ ਦੀ ਉਮੀਦ ਰੱਖਦੇ ਇਹਨਾਂ ਤੋਂ ਕਿ ਸਾਡੇ ਪਿੰਡ ਦੇ ਹੋਰ ਵੀ ਬਹੁਤ ਕੰਮ ਨੇ ਜਿਹੜੇ ਕਿ ਸਾਨੂੰ ਆਸ ਹੈ ਅੱਗੇ ਤੋਂ ਪੂਰੇ ਕਰਨਗੇ।